ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਭਾਈ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਅੱਜ ਖੇਤਾਂ ਕੰਨੀ ਆਏ ਵਿੱਚ ਗੇੜਾ ਮਾਰਨ, ਤਿੰਨ ਕੁ ਦਿਨ ਹੋਏ ਇੱਧਰ ਨੂੰ ਗੇੜਾ ਵੱਜਿਆ ਹੀ ਨਹੀਂ ਹੈਗਾ। ਕਿਉਂ ਪ੍ਰੋਗਰਾਮ ਚੱਲਦੇ ਤੇ ਅਖੰਡ ਪਾਠ ਸਾਹਿਬ ਚੱਲਦੇ, ਉੱਧਰ ਵੀ ਥੋੜ੍ਹੇ ਬਿਜੀ ਰਹੇ। ਇੱਕ ਵਿਆਹ ਦਾ ਪ੍ਰੋਗਰਾਮ ਚੱਲਦਾ ਵਿੱਚ, ਕੱਲ੍ਹ ਨੂੰ ਜਾਣਾ ਆਪਾਂ ਨੇ ਵਿਆਹ ਨੂੰ ਵੀ, ਕੱਲ੍ਹ ਵੀ ਗੇੜਾ ਮਾਰ ਕੇ ਆਏ ਤੇ ਵੀ ਥੋੜ੍ਹੀ ਜਿਹੀ ਨੱਠ ਭੱਜ ਉੱਧਰ ਰਹੀ ਹੈ। ਚਲੋ ਅੱਜ ਵੀ ਜਦੋਂ ਅਖੰਡ ਪਾਠ ਸਾਹਿਬ ਚੱਲਦੇ ਆ, ਵਿੱਚ ਨੂੰ ਹੁਣ ਟਾਈਮ ਲੱਗਿਆ ਤਾਂ ਮਹਾਂ ਦੇਖ ਕੇ ਆਉਂਦੇ ਕਣਕ ਦਾ ਵੀ। ਇੱਥੇ 6 ਦਿਨ ਹੋ ਗਏ ਤਕਰੀਬਨ ਬੀਜੀ ਨੂੰ। ਤੇ ਪਰਸੋਂ ਚੌਥੇ ਦੇਖੀ ਚੱਲ ਥੱਲੇ ਥੋੜ੍ਹੀ ਜਿਹੀ ਤੂਈ ਚੱਲੀ ਤੀ, ਜਾਣੀ ਸੁਪਰ ਸੀਡਰ ਵਾਲੀ ਥੋੜ੍ਹੀ ਡੂੰਘੀ ਹੁੰਦੀ ਹੈ। ਬਾਕੀ ਦੇਖਦੇ ਅੱਜ ਨਿਕਲੀ ਕਿ ਨਹੀਂ। ਵੀ ਦੂਈ ਨੂੰ ਹਲੇ ਚੌਥੇ ਬੀਜੀ ਦੀ ਆਪਾਂ ਨੇ, ਛੇਵੇਂ ਬੀਜੀ ਦੀ। ਅੱਗੇ ਤਾਂ ਨਿਕਲੇ ਆਉਂਦੇ 5 ਕੁ ਦਿਨ ਬਾਅਦ। ਹਲੇ ਤਾਂ ਗਰਮੈਸ਼ ਹੈਗੀ ਆ, ਇੰਨੀ ਬਹੁਤੀ ਠੰਡ ਨਹੀਂ ਹੈਗੀ। ਪਰ ਰਾਤ ਦਾ ਠੰਡ ਦਾ ਥੋੜ੍ਹਾ ਜਿਹਾ ਫਰਕ ਪਿਆ ਵਾ, ਜਿਹੜੀ ਆਪਣੀ ਮਲੋਟ ਕੰਨੀ ਐਹਣ ਪਈ ਹੈ ਨਾ, ਉਹਦਾ ਫਰਕ ਜਾਣੀ ਪਿਆ ਵਾ। ਰਾਤ ਠੰਡ ਲੱਗਦੀ ਸੀ, ਮੋਟਰਸਾਈਕਲ 'ਤੇ ਵੀ ਹੁਣ ਕੰਬਲੀ ਲੈਣੀ ਪੈਂਦੀ ਨਾਲੇ, ਨਹੀਂ ਤਾਂ ਠੰਡ ਲੱਗਦੀ ਹੈ ਵੀ ਇੱਕਣਾ। ਚਲੋ ਬਾਕੀ ਦੇਖਦੇ ਆ ਜੀ, ਮੌਸਮ ਸਾਡੇ ਬਚਾਓ ਕਰ ਗਿਆ ਮੀਂਹ ਵਾਲਾ, ਕਈ ਪਾਸੇ ਜ਼ਿਆਦਾ ਨੁਕਸਾਨ ਕਰ ਗਿਆ। ਵੀ ਚਲੋ ਚੱਲਦਾ ਕੰਮ, ਬਿਜਾਈ ਦਾ ਤਕਰੀਬਨ ਨਿਬੜ ਗਿਆ। ਮੈਂ ਕਹਿੰਦਾ ਵੀ ਸਾਡੇ ਤਾਂ 90% ਹੀ ਹੋ ਗਈ ਬਿਜਾਈ ਵੀ ਸਾਰੀ ਸੁਪਰ ਸੀਡਰਾਂ ਗੱਲ ਜਾਣੀ ਹੋ ਗਈ ਬਹੁਤ ਵਧੀਆ, ਰੌਣੀ ਨਹੀਂ ਕਰਨੀ ਪਈ ਕਿਸੇ ਨੂੰ। ਵੀ ਗਿੱਲ ਪਹਿਲਾਂ ਹੀ ਵਾਧੂ ਤੀ, ਸਾਡੇ ਧਰਤੀ ਗਿੱਲ ਛੱਡਦੀ ਵੀ ਨਹੀਂ, ਕਿਉਂ ਇੱਕ ਦੀ ਲੋਕਾਂ ਨੇ ਖੇਤ ਛੇੜੇ ਹੀ ਨਹੀਂ ਹੈਗੇ, ਪਹਿਲਾਂ ਉੱਕਣੇ ਪਏ ਰਹੇ। ਬਸ ਜਦੇ ਵਾਹ ਕੇ ਜਦੇ ਬੀਜ ਬਿਜਾਈ ਕਰਦੇ ਨਿਬੜਦਾ ਕਰਤਾ ਕੰਮ। ਬਾਕੀ ਇੰਨਾ ਹੁੰਦਾ ਹੁਣ ਕਿ ਬੀਜ ਸਾਰਿਆਂ ਦੇ ਨਵੇਂ ਆ, ਆਪਣਾ ਜਿਹੜੇ ਘਰ ਦਾ ਬੀਜ ਕੋਈ ਉਹ ਬੀਜਦਾ। ਅੱਗੇ ਅਸੀਂ ਆਪਣੇ ਘਰ ਦੇ ਬੀਜ ਬੀਜਦੇ ਹੁੰਦੇ ਤੇ ਪਹਿਲਾਂ ਚੈੱਕ ਕਰ ਲੈਂਦੇ ਤੇ ਬੀਜ ਕੇ ਵੀ ਹਾਂ ਜੰਮਦਾ ਕਿ ਨਹੀਂ। ਹੁਣ ਲਿਆਉਂਦੇ ਹੀ ਬੀਜ ਮੌਕੇ ਗਏ ਆ, ਜਦੇ ਲਿਆ ਕੇ ਬਸ ਉੱਧਰ ਦੂਏ ਦਿਨ ਬੀਜਣ ਵਾਲਾ, ਕਿ ਚੈੱਕ ਕਰਨਾ ਟਾਈਮ ਹੀ ਲੱਗਦਾ ਹੈਗਾ। ਇਹਦੇ ਕਰਕੇ ਆਪਾਂ ਪਹਿਲਾਂ ਦੇਖਿਆ, ਚਲੋ ਜੰਮਦੀ ਹੈਗੀ ਤੀ ਕਣਕ ਜਿਹੜੀ 826 ਦੂਰੇ। ਹਲੇ ਦੂਈ ਤਾਂ ਦੇਖੀ ਵੀ ਨਹੀਂ ਕਿ ਆਪਾਂ ਨੇ ਜਿੱਦਣ ਡੌਲਾਂ ਪਾ ਕੇ ਆਏ, ਉੱਧਰ ਜਾਏ ਨਹੀਂ ਹੋਇਆ ਹੈਗਾ। ਉਹ ਵੀ ਖੇਤ ਦੇਖਦੇ ਅੱਜ ਜਾ ਕੇ ਵੀ ਅੱਜ ਪਹਿਲਾਂ ਥੋੜ੍ਹਾ ਮਰਾਉਂਦੇ ਇੱਥੇ ਗੇੜਾ ਜੀ। ਵੀ ਹਲੇ ਤਕਰੀਬਨ ਕਿਸੇ ਦੀ ਕਣਕ ਜੰਮਦੀ ਤਾਂ ਨਹੀਂ ਦੇਖੀ ਹੈਗੀ। ਵੀ ਬਾਕੀ ਹੁਣ ਆਪਾਂ ਵਾਲੀ ਦੇਖਦੇ ਜਾ ਕੇ ਇੱਕ ਵਾਰ ਖੇਤ ਦੇ ਵਿੱਚ ਕਿਵੇਂ ਹੈ। ਹਵਾ ਪਾਛਵਾ ਚੱਲਦੀ ਰੋਜ਼, ਪਾਛਵਾ ਵੀ ਸੋਹਣੀ ਤੇਜ਼ ਚੱਲਦੀ ਹੈ। ਬਾਕੀ ਪੱਤਾ ਵੀ ਖਾਸਾ ਗਿਰਿਆ ਹੋਇਆ ਖੇਤ ਦੇ ਵਿੱਚ। ਦੇਖਦੇ ਕੱਲ੍ਹ ਨੂੰ ਵਿਆਹ ਜਾਣਾ, ਵਿਆਹ ਤੇ ਆ ਕੇ ਦੇਖਦੇ ਜੇ ਦੁਪਹਿਰੇ ਨੂੰ ਟਾਈਮ ਲੱਗ ਗਿਆ ਨਾ, ਫਿਰ ਤੀਹੇ ਜੇ ਪਹਿਰ ਆਪਾਂ ਉਹਦੇ ਗੱਲ ਜਿਹੜਾ ਇੰਜਣ ਵਾਲਾ ਹੈਗਾ ਹਵਾ ਵਾਲਾ ਆਪਣਾ, ਉਹ ਚਲਾਉਂਦੇ ਆ, ਫਿਰ ਉਹਦੇ ਇਕੱਠੇ ਹੋ ਜਾਣੇ। ਕਿਉਂ ਜੇ ਆਪਾਂ ਹੁਣ ਇੱਕਣਾ ਚੱਕੇ ਫਿਰ ਟਾਈਮ ਲੱਗਣਾ, ਹੁਣ ਸੁੱਕੇ ਪਏ ਆ ਇਸ ਟਾਈਮ। ਇਹ ਫਿਰ ਹਵਾ 'ਚ ਉੜੀ ਜਾਂਦੇ ਸੋਹਣੇ, ਜੰਮਣ ਲੱਗ ਗਈ ਜੀ ਕਣਕ ਤਾਂ। ਆਹ ਇੱਧਰਲੇ ਦੀ ਸਾਈਡ ਚਮਕਦੀ ਹੈ। ਇਹ ਇੱਧਰ ਧੁੱਪਾਂ ਲੱਗਦੀ ਆ ਨਾ ਜਿਹੜੇ ਪਾਸੇ ਦੇ, ਇੱਧਰ ਨਿਕਲੇਗੀ। ਹਲੇ ਵਿੱਚ ਮੈਨੂੰ ਘੱਟ ਲੱਗਦੀ ਹੈ।
ਵਿੱਚ ਵੀ ਆ ਸਿਆੜ ਹੈਗੇ ਆ ਜਿਹੜੇ ਗੱਬੇ ਗੱਬੇ ਜਿਹੇ ਸਿਆੜ। ਹਲੇ ਬੂਟੇ ਦੀ ਸ਼ੌਰੇ ਵਾਲੀ ਜਗ੍ਹਾ ਘੱਟ ਹੈ, ਵੀ ਲੱਗ ਗਈ, ਜੰਮਣ ਨਿਕਲਣ ਲੱਗ ਗਈ ਬਾਹਰ। ਕੱਲ੍ਹ ਨੂੰ ਪਰਸੋਂ ਨੂੰ ਸਾਰੀ ਬਾਹਰ ਨਿਕਲ ਆਊਗੀ। ਲੱਗ ਗਈ, ਲੱਗ ਗਈ ਨਿਕਲਣ ਸਾਰੀ, ਬੂਟੇ ਦੇ ਨੇੜੇ ਵੀ ਲੱਗ ਗਈ ਨਿਕਲਣ। ਤਕਰੀਬਨ ਆਈ ਵੀ ਹੈ ਬਰਾਬਰ ਜੀ ਸਾਰੀ। ਉਹ ਇਕੱਠਾ ਜੀ ਨਿਕਲਣੀ ਇਹਨੇ। ਮੁੜ ਮੁੜ ਤੂਈਆਂ ਜੀ ਨਿਕਲਣ ਲੱਗ ਗਈਆਂ। ਵੀ ਉਧਰ ਨੂੰ ਬਹੁਤ ਚਮਕਦੀ ਆ। ਪੱਤਾ ਹੀ ਬਹੁਤ ਆ, ਚਲੋ ਪੱਤਾ ਇਹਨਾਂ ਆਪੇ ਲਾਈਨ ਵਿੱਚ ਵੀ ਕਰ ਲੈਣਾ, ਪਰ ਫਿਰ ਵੀ ਆਪਾਂ ਇੱਕ ਅੱਧੀ ਵਾਰ ਹੱਥ ਫੇਰਨਾ, ਪਰ ਚੱਕ ਦੇਣਾ ਥੋੜ੍ਹਾ ਜਿਹਾ। ਕੰਮ ਇਹੋ ਜਿਹਾ ਬਿਜੀ ਹੋਇਆ ਵਾ। ਆਹ ਤਾਂ ਬਹੁਤ ਜੰਮਦੀ ਹੈ ਜੀ ਇੱਧਰ। ਉਰੇ 45 ਕੁ ਕਿੱਲੋ ਬੀਜ ਆਪਣਾ ਪਿਆ ਵਾ। ਯਾਨੀ ਛਿੱਟੇ ਗੱਲ ਅਸੀਂ 50 ਪਾ ਦਿੰਦੇ ਆ, ਹੁਣ ਆਪਣਾ ਸੁਪਰ ਸੀਡਰ ਦਾ 45 ਪਿਆ ਵਾ। ਡਾਏ ਦੇ ਪੈ ਗਏ 1.75 ਸੈੱਲ ਇਹਦੇ ਵਿੱਚ। ਪਾਉਣਾ ਇੱਕ ਇਹਦਾ, ਚਲੋ ਆਪਾਂ ਨੇ ਬੂਟਿਆਂ ਨੂੰ ਗੇਰਨ ਦਾ ਬਾਕੀ ਦਾ ਵੀ ਬੂਟਿਆਂ ਨੇ ਜੜ੍ਹਾਂ ਖਿੱਚ ਲੈਣੀਆਂ, ਸਾਰੇ ਖੇਤ 'ਚ ਘੁੰਮੀਆਂ ਹੋਈਆਂ ਜੜ੍ਹਾਂ ਉਹਨਾਂ ਦੀਆਂ। ਲੱਗ ਜੂਗਾ ਜੀ ਪਰਸੋਂ ਕੁ ਤੱਕ ਹਰਿਆਈ ਮਾਰਨ। ਇੱਥੇ ਆਪਾਂ ਨਾ ਚੌਥੇ ਬੀਜੀ ਤੀ। ਦਾਣਾ ਵੀ ਨੀ ਲੱਭਦਾ। ਚੱਲ ਲੈ ਨਿਕਲੀ ਦੂਜੀ। ਇਹ ਰੂਟਾਵੀਟਰ ਗੱਲ ਹੈ, ਇਹ ਵੀ ਜਦ ਨਿਕਲਣੀ ਹੈ ਇਕੱਠੀ ਹੋ ਨਿਕਲਣੀ ਇੱਕ ਦਿਨ। ਰੂਟਾਵੀਟਰ ਦੇ ਵੀ ਇਹੀ ਹੈ, ਜਿੱਦਣ ਮਾੜੀ ਮਾੜੀ ਦੇਖਣ ਲੱਗ ਗਈ, ਦੂਏ ਦਿਨ ਸਾਰੀ ਉਹ ਕਣਕ ਬਾਹਰ ਆ ਜਾਂਦੀ ਹੈ। ਕਿਉਂ ਉਹਦੇ ਗੱਲ ਦਾਣਾ ਜਿਹੜਾ ਹੈਗਾ ਇੱਕ ਸਾਰ ਪਿਆ ਹੁੰਦਾ। ਬਾਕੀ ਆ ਸਰਬਜੀਤ ਹੋਣਾਂ ਦੀ ਪੰਜਵੇਂ ਬੀਜੀ ਦੀ ਇਹ, ਜਦ ਮਸ਼ੀਨ ਖਰਾਬ ਹੋਈ ਦੀ। ਇਹ ਵੀ ਆ ਗਈ ਤਕਰੀਬਨ ਬਾਹਰ ਸਮਝ ਲਓ, ਬਰਾਬਰ ਆਈ ਵੀ ਆ। ਆਹ ਦੇਖੋ, ਆਪਾਂ ਸੁਹਾਗਾ ਮਾਰਦੇ, ਇੱਥੇ ਸੁਹਾਗਾ ਵੱਜਿਆ ਨਹੀਂ ਹੈਗਾ, ਇਹ ਵੀ ਜੰਮ ਪਈ।
ਲੋ ਬਾਈ, ਸਕੰਜੇ ਦਾ ਕੰਮ ਹਲੇ ਚੱਲਦਾ ਹੈ। ਵੀ ਇਹ ਸਕੰਜਾ ਅੱਜ ਆਪਾਂ ਨੇ ਦੇਣਾ, ਰੰਗ ਹਲੇ ਕਰਨਾ, ਕਹਿੰਦਾ ਉਹ ਬੈਠਾ ਦੇਖੀ ਜਾਂਦੀ ਆ। 3 ਵਜੇ ਦਾ ਟਾਈਮ ਦਿੱਤਾ ਵਾ, 1 ਵੱਜ ਗਿਆ। ਬਾ ਕੰਮ ਹੁਣ ਇਹਨੂੰ ਬੇਲਚੇ ਰਹਿ ਗਏ ਲਾਉਣ ਨੂੰ ਦੋ, ਬੇਲਚੇ ਵੱਢ ਕੇ ਉਹ ਤਿਆਰ ਹੋ ਰਹੇ ਆ। ਬੇਲਚਿਆਂ ਦੇ ਬਾਅਦ ਰੰਗ ਕਰਨਾ ਕਹਿੰਦਾ, ਰੰਗ 1 ਘੰਟੇ ਦਾ ਕੰਮ ਹੈ, ਗੈਲ ਦੀ ਗੱਲ ਸੁੱਕੀ ਜਾਂਦਾ ਰੰਗ।
ਕਿਆ ਗੁੰਮ ਕਰੀ ਜਾਂਦਾ ਤੂੰ?
ਮੈਂ ਉਹੀ ਕਹਿੰਦਾ ਵੀ ਕਹਿੰਦਾ ਆਈ ਜੰਨ ਬਿੰਨੋ ਕੁੜੀ ਦੇ ਕੰਨ, ਉਹ ਕੰਮ ਹੈ ਤੇਰਾ।
ਕਿਆ ਕਰੀਏ, ਮਜਬੂਰੀਆਂ।
ਹੈਂ?
ਮਜਬੂਰੀ।
ਲੈ ਮਜਬੂਰੀ।
ਬੰਦੇ ਦੀ ਮਜਬੂਰੀ ਨਹੀਂ ਹੁੰਦੀ ਕੋਈ। ਮੈਂ ਨਾਲ ਦੱਸ ਕੇ ਆਇਆ ਕਿੱਡੀ ਮਜਬੂਰੀ ਦੀ।
ਮੈਂ ਹੁਣ ਤੈਨੂੰ ਮੈਂ ਕਹਿ ਦੱਸਾਂ ਮਜਬੂਰੀ।
ਤੇਰੇ ਸਾਹਮਣੇ ਹੀ ਆ, ਦੇਖ ਲਾ ਹੁਣ। ਲੇਬਰ ਆਉਂਦੀ ਨਹੀਂ, ਕੰਮ ਕਰਨਾ ਭੈਣ ਚੋ ਟਾਈਮ ਸਿਰ ਕਿੱਥੇ ਨਹੀਂ ਕੋਈ, ਵਿੱਚ ਨੂੰ ਜਿਹੜੇ ਹੋਰ ਆਉਂਦੇ ਉਹ ਵੀ ਕੱਢਣੇ ਪੈਣੇ ਆ, ਕਿਆ ਕਰਾਂ। ਕਰਨਾ ਬੰਦਾ ਕਿੱਥੇ ਜਾਣ ਦੇ ਦੂਗਾ ਬਸ। ਤੂੰ ਦੱਸ ਸੀ ਮੈਨੂੰ ਸਮਝਾ ਸੀ ਯਾਰ, ਜੇ ਤਾਂ ਮੈਂ ਝੂਠ ਬੋਲਦਾ ਫਿਰ ਤਾਂ ਤੂੰ ਮੈਨੂੰ ਕਹਿ ਵੀ ਹਾਂ ਵੀ ਤੂੰ ਝੂਠਾ ਭਾਈ।
ਮੈਂ ਝੂਠਾ ਬਾਈ ਝੂਠਾ। ਇਹਨੂੰ ਇੱਕ ਮਹੀਨਾ ਹੋ ਗਿਆ ਜੀ ਸਕੰਜੇ ਨੂੰ, ਕਹਿੰਦੇ ਵੀ ਅਸੀਂ ਪਹਿਲੀ ਤਰੀਕ ਨੂੰ ਸਕੰਜਾ ਦੇ ਦੇਣਾ। ਪਹਿਲੀ ਤਾਂ ਨਹੀਂ ਪੱਥਰ ਵੀ ਤਾਂ ਰੱਖਿਆ ਇਹਨਾਂ ਨੇ।
ਉਹ ਦੇ ਦੂੰਗਾ।
ਹੁਣ ਕਹਿੰਦੇ ਵੀ 3 ਵਜੇ ਰੰਗ ਕਰ ਦੇਣਾ, ਬਾਕੀ ਦੇਖਦੇ ਆ।
ਕਰੂੰਗੇ ਹੌਲੀ ਹੌਲੀ ਕੁਛ ਤਾਂ ਕਰੂੰਗੇ ਹੀ।
ਹਾਂ, ਬਾਕੀ ਆ ਬਾਈ ਮਸ਼ੀਨ ਦਾ ਦੇਖੋ ਕਿਆ ਹਾਲ ਬਣਾਇਆ ਵਾ, ਜਿਹੜਾ ਟੋਕੇ ਵਾਲੀ ਮਸ਼ੀਨ, ਇਹਦਾ ਗੰਡਾਸਾ ਟੁੱਟਿਆ, ਗੰਡਾਸਾ ਟੁੱਟ ਕੇ ਦਿਖਾਉਂਦਾ ਤੁਹਾਨੂੰ ਮੈਂ ਉਧਰ ਸਾਰਾ ਕੁਝ ਭੰਨਤਾ। ਆ ਖੜੀ ਇਹ ਪਾਪੂਲਰ ਦਾ ਨਾ ਟੁੱਕਦੀ ਆ ਟੋਕਾ, 8 ਇੰਚ 10 ਇੰਚ ਤੱਕ ਨੂੰ ਡੰਡਾ ਟੁੱਕਣਾ ਇਹਨੇ। ਆਹ ਦੇਖੋ ਆ ਗੰਡਾਸਾ ਟੁੱਟ ਗਿਆ ਇਹਦਾ ਉਹਦੇ। ਇਹੋ ਜਿਹੇ ਗੰਡਾਸੇ ਹੁੰਦੇ ਆ। ਆਹ ਉਹ ਦੇਖਣ ਲੱਗਿਆ ਵਾ ਸਾਫ਼ ਕੱਪੜੇ, ਇੱਕਣਾ ਗੰਡਾਸੇ ਇਹਦੇ ਬੜੇ ਬਹੁਤ ਤਕੜੀ ਚੀਜ਼ ਆ ਇਹ ਵੀ, ਬੜੇ 8 12 ਇੰਚ ਤੱਕ ਨੂੰ 14 ਇੰਚ ਤੱਕ ਨੂੰ ਲੱਕੜੀ ਪਾ ਦਿਓ, ਚੂਰਾ ਕਰਕੇ ਕੱਢਣੀ ਇਹਨੇ। ਤਿੰਨ ਗੰਡਾਸੇ ਲੱਗੇ ਹੋਏ ਇਹਨੂੰ, ਬਹੁਤ ਤਕੜਾ ਬੀਜ ਆ ਘੁੰਮਦਾ ਜਿਹੜਾ ਵੀ ਭੰਨੇ ਨਾ, ਬਹੁਤ ਕੁਝ ਭੰਨਿਆ ਤੋੜਿਆ ਵਿੱਚ, ਫਿਰ ਉਹ ਸਾਰਾ ਕੁਝ ਪੱਟਦਾ। ਇਹ ਵੀ ਦੁੱਲੇ ਰਾਂ ਕੋਲੇ ਆਏ ਤੇ ਹੁਣ ਇਹਨੂੰ ਦੇਤਾ ਕੱਲ ਦਾ ਟਾਈਮ, ਅੱਜ ਕਹਿੰਦੇ ਸਕੰਜਾ ਤੋਰਨਾ ਹੈ।
ਕਰੰਟ ਜ਼ਿਆਦਾ ਹੀ ਚੱਲਦਾ ਭੈਣ ਚੋ।
ਉਹ ਬਸ ਭਾਈ ਕਿਆ ਵਰਮਾ ਕਹਿੰਦਾ ਮੈਂ ਲੈਣਾ ਕਿਆ ਤੁਹਾਡਾ। ਇਹ 140 ਕਰਦੀ ਇਹਦੇ, ਜਿੰਨੀ ਕਾਹਲੀ ਸਾਲੀ ਉਨੀ ਉਹ ਆ। ਠੰਡਾ ਹੀ ਚੱਲਣਾ ਕਿ ਥੋੜੇ ਰਹਿਣਾ, ਆਰਾਮ ਨਾਲ ਗੱਲ ਪੂਰੀ ਹੁੰਦੀ।
ਕਰ ਇਹਨੂੰ ਸੈੱਟ ਜੀ ਮਾੜਾ ਚੱਲੇਗਾ ਨਹੀਂ, ਸਿੱਧਾ ਹੀ ਕਰ ਆਹੀ ਆ। ਚਾਦਰ ਇਹ ਲੈਦੀ ਕਿ ਲੱਗ ਕਰਨੀ ਪਊਗੀ ਪਹਿਲਾਂ।
ਆਦੀ ਚਾਦਰ ਕਾਤੇ?
ਹਾਂ। ਸਿੱਧੀ ਗੱਲ ਪਤਾ ਨਹੀਂ ਕਿੱਕਣੀ ਹੋ ਜੂ।
ਪਤਾ ਨਹੀਂ ਬਾਈ, ਮੈਨੂੰ ਨਾ ਛੇੜ ਤੂੰ, ਮੈਂ ਕੁਝ ਨਹੀਂ ਕਰਨਾ ਅੱਜ ਤੈਨੂੰ ਮੈਂ ਦੱਸਤੀ ਗੱਲ, ਮੈਨੂੰ ਨਾ ਛੇੜ। ਮੈਂ ਬਹੁਤ ਕੁਛ ਆ ਬਾਈ।
ਆਇਆ ਜੀ, ਅਮਨ ਦੇ ਰਿਸ਼ਤੇਦਾਰ ਬਣਾ ਕੇ ਲੈ ਗਏ ਨਾ ਆਨੰਦ ਬਾਈ।
ਹਾਂਜੀ।
ਕੌਣ ਉਹ ਲੈ ਗਿਆ ਬਾਹਰ।
ਬਾਹਰ।
ਉਹ ਵੀ ਦਿਖਾਣਾ।
ਉਹ ਵੀ ਦਿਖਾਣਾ।
ਕਹਿੰਦੇ ਨਹੀਂ ਚੱਲ ਸਕਦੀ ਸਾਲੀ, ਉਹਨੂੰ ਸਵਾਰ ਕੇ ਚਲਾਈ ਜਾਂਦੇ ਆ।
ਹਾਂ ਭਾਈ, ਉਹ ਮਸ਼ੀਨ ਵਾਲਾ ਮਾਲਕ ਆ ਇਹ।
ਹੈ।
ਵੈਲਡਿੰਗ ਬਾਹਰ ਨਹੀਂ ਭੁੱਲਿਆ ਅਸੀਂ।
ਵਾਹ ਬਈ ਵਾਹ, ਕਿਆ ਲੇਖਾ ਤੇਰਾ, ਕਿਆ ਲੇਖਾ।
ਕਿਆ
ਢੱਕਣ ਜਿਹਾ ਦੇਣਾ ਮਾਸੜ ਆਪਾਂ ਨੇ ਯਾਰ ਕੋਈ ਢੱਕਣ ਜਿਹਾ ਦੇਣਾ ਇਹਦੇ ਪਰ ਯਾਰ ਕੋਈ
ਹੈ?
ਉਹਦੇ ਪਰ ਦੇ ਦੇਣਾ ਢੱਕਣ।
ਰੰਗ ਪਰ, ਰੰਗ ਪਰ, ਰੰਗ ਕਿੱਥੇ ਪਿਆ
ਤੂੰ ਇੱਧਰ ਗੌਰ ਰੱਖ, ਇਹਨੂੰ ਨਾ ਕਿਸੇ ਨੇ
ਹੈ?
ਇਹਨੂੰ ਨਾ ਛੱਡਦੀ ਹੱਥ ਤੇ, ਉਹਨੂੰ ਮੈਂ ਦੇ ਦੇਣਾ ਢੱਕਣ ਉਹਦੇ ਪਰ ਤਾਂ।
ਡੱਬਾ ਤਾਂ ਆ ਵੀ ਪਿਆ ਤਾ।
ਢਿੱਲਾ ਪਿਆ, ਰੰਗ ਡੋਲਦਾ।
ਦੁੱਲੇ, ਰੰਗ ਕਾਹਦੇ ਲੀਕ ਹੋਇਆ ਬਾਈ?
ਕਿੱਥੇ ਲਿਖੋ
ਹਾਂ, ਰਬੜ ਹੈਗੀ ਆ ਰਬੜ।
ਬਾਹਰ ਰੰਗ ਚੜਾਏ, ਰਬੜ ਪਾਉਣੀ ਪੈਣੀ ਆ। ਉਹ ਡੈਡੀ ਨੇ ਕਰਿਆ ਰੰਗ ਪਾਣੀ, ਕਿਆ ਕਰਿਆ, ਗਲ ਗਈ ਰਬੜ ਪਾਣੀ ਪਾ। ਡੈਡੀ ਨੇ ਉਹਦੇ ਵਾਲਾ ਪਾ ਦਿੱਤਾ ਪੈਟਰੋਲ ਚ ਗਲ ਗਈ।
ਬੈਗ ਪੈ ਕੇ ਨਹੀਂ ਚੱਲਣਾ ਇਹ। ਹਾਂ।
ਉਹਦਾ ਨੰਬਰ ਹੈਗਾ।
ਭੈਣ ਤੇ ਗਾੜਾ
ਪੈਟਰੋਲ ਪਾਉਣਾ ਉਹਦਾ।
ਬਾਅਦ ਚ ਬਾਅਦ ਚੱਲ ਮਾਰ ਲੈ ਗਾੜਾ ਥੱਲੇ ਕੋਲ ਕੋਲੇ ਮਾਰਨਾ।
ਉਹਦੇ ਨਾਲ ਸੁੱਕ ਜਾਂਦਾ ਛੇਤੀ।
ਉਹ ਪੈਟਰੋਲ ਦਾ ਪਾਇਆ ਰੰਗੇ ਦੂਆ ਇਹ ਸੁੱਕ ਜਾਂਦਾ ਨਾਲ ਦੀ ਨਾਲ ਇਹ।
ਸਿੰਨਰ ਹੋ ਗਿਆ ਫਿਰ ਡਰਾਉਣ ਦਾ ਇੱਕੋ ਹੀ ਗੱਲ ਆ।
ਇਹਨਾਂ ਨਾ ਰੰਗੇ ਦੂਆ ਦਾ ਇਹ ਨਾਲ ਦੀ ਨਾਲ ਸੁੱਕ ਜਾਂਦਾ ਇਹ। ਰੰਗ ਉਹ ਨਹੀਂ ਹੁੰਦਾ।
12 ਮਿੰਟਾਂ ਤੇ ਉਹਦਾ ਪਾਣੀ ਉਹ ਨਹੀਂ ਹੋਣਾ ਵਿੱਚ।
ਇੱਕ ਵਾਰੇ ਕਰਨਾ ਹੁੰਦਾ
ਉਹਦੇ ਬਹੁਤ ਗਾੜਾ ਪਿਆ, ਗਾੜਾ ਹੀ ਆ ਤਾਂ ਗਾੜਾ ਮਾਰਿਆ।
ਹੈ।
ਜੇ ਪਤਲਾ ਹੋਵੇ ਫਿਰ ਮਾਰਨਾ ਪੈਂਦਾ ਦੋ ਵਾਰੀ।
ਹੋ ਗਿਆ ਵਿਹਲਾ ਲੱਗਦਾ ਮੈਨੂੰ ਤਾਂ ਤੂੰ।
ਰਬੜ ਪਾਉਣੀ ਪੈਣੀ, ਰਬੜ ਗਲ ਗਈ ਭੈਣ ਚੋਦ, ਰਬੜ ਪਾਉਣੀ ਪੈਣੀ ਕਿੱਥੇ ਗਈ।
ਹੂੰ ਉਹ ਬਾਈ ਕਰਤਾ ਰੰਗ ਇੱਧਰ ਦਾ।
ਰੰਗ ਲਾਉਣਾ ਤਾਂ ਲਿਆਣਾ ਭਰ ਕੇ।
ਰਾਜੇ ਬਰਿੰਦਰ ਮਗਰ ਬਹੁਤ ਪੈ ਗਏ।
ਇੱਧਰ ਦੇ ਰੰਗ ਬਣਾ ਇੱਧਰ ਦੇ ਰੰਗ ਧੁੱਪ ਕਰਕੇ ਤਾਂ
ਸਤਿ ਸ੍ਰੀ ਅਕਾਲ। ਹੈਂ? ਧੁੱਪ ਦਾ ਫਰਕ ਹੁੰਦਾ ਸ਼ਾਮ ਨੂੰ ਧੁੱਪ, ਸ਼ਾਮ ਦਾ ਧੁੱਪ ਦਾ ਫਰਕ ਹੁੰਦਾ, ਸੁੱਕਾ ਲੱਗਣਾ ਚਾਹੀਦਾ, ਧੁੱਪਾਂ ਖੜਾ ਹੋ।
ਆਹ ਰੰਗ ਪੂਰਾ ਦੇ ਸਾਮਾਂ ਦਾ।
ਹੁਣ ਇੰਨਾ ਵੀ ਮਤਲਬ ਮਿਲਣਾ ਨਹੀਂ ਹੈਗਾ ਨਾਲ ਯਾਰ, ਜੇ ਆਪਾਂ ਕਹੀਏ ਨਾਲ ਪੂਰਾ।
ਆਹੋ, ਨਵੇਂ ਰੰਗ ਦਾ ਔਰ ਪੁਰਾਣੇ ਦਾ ਫਰਕ ਵੀ ਆ।
ਫਰਕ ਤਾਂ ਪੈਂਦਾ ਹੀ ਮਾੜਾ ਮੋਟਾ ਯਾਰ, ਜਮੇ ਨਾਲ ਤਾਂ ਪੇਂਟਰ ਵੀ ਨਹੀਂ ਮਿਲਾ ਸਕਦਾ ਉਹਦੇ। ਵੀ ਪੇਂਟਰ ਨੂੰ ਕਹੂੰਗਾ ਵੀ ਪੇਂਟ ਕਰਕੇ ਭਾਈ ਮਿਲਾ ਦੇ ਨਾਲ, ਉਹ ਵੀ ਨਹੀਂ ਮਿਲਣਾ ਹੈਗਾ।
ਆ ਖੁੰਝੇ ਤੋਂ ਆ ਖੁੰਝੇ ਤੋਂ ਮਾਰੋ। ਪੱਤੀ ਦੇ ਖੁੰਝੇ, ਪੱਤੀ ਦੇ ਖੁੰਝੇ ਤੋਂ ਮਾਰੋ।
ਇੰਨਾ ਵੀ ਮਿਲਣਾ ਨਹੀਂ ਹੈਗਾ ਇਹ।
ਬਸ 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 ਬਸ।
ਕਿਉਂ ਥੋੜਾ ਨਹੀਂ ਕਰ ਉਹਦੇ ਨਾਲ ਕਰ ਲੈਣਾ।
ਆ ਚੱਲੋ ਦੇਖੋ ਜੀ। ਆ ਤੇ ਉਰਲੀ ਸਾਈਡ ਮਾਰੋ ਚਲੋ।
ਤੁਸੀਂ ਅੰਕਲ ਬਣਾ ਵੀਡੀਓ ਮਾੜੀ ਮੋਟੀ, ਤੁਸੀਂ ਵੀਡੀਓ ਬਣਾਓ।
ਹੈਂ? ਬਾਈ ਬਣਾਉਣੇ ਆਪਣੀ।
ਆ ਮੂੰਹ ਵੱਟ ਖੜ ਕੇ ਦੇ ਲੈ,
ਹਾਂ।
ਕਿਹੜੀ ਬਣਾ ਦੇ।
ਬਣਾਉਂਦਾ ਨਹੀਂ ਹੈਗਾ।
ਇਹ ਬੰਦੀ ਕੁਹਾੜੀ ਬਹੁਤ ਵਧੀਆ ਹੈ।
ਉਹ ਨਹੀਂ, ਇਹ ਪਿੱਛੇ ਕਰਾਉਣਾ ਹੈ ਤਾਂ ਆਪਣੇ।
ਤਿੱਖੀ ਕਰਾਉਣ ਆਇਆ ਤੈਂ, ਹੁਣ ਖੈਰ ਵੱਢਣੀ ਆ।
ਨਾ ਬੰਦਾ ਹੀ ਬੜਾ ਨਾ ਫਾਇਦਾ ਕਰਨਾ।
ਲੈ ਬੰਦਾ ਵੜਦਾ ਕਹਿੰਦਾ, ਦੇਖ ਲੈ।
ਹੋਰ ਕੀ, ਤਿੱਖੀ ਕਰਾਉਣਾ ਆਇਆ ਬੰਦਾ।
ਹਾਲੇ ਨਹੀਂ ਕਰਨੀ ਫਿਰ ਤੈਂ ਤਾਂ ਕਿਆ ਪਤਾ ਸਾਨੂੰ ਨਾ ਵੱਢਦੀ ਹੈ।
ਹਾਂ, ਤੈਂ ਨਹੀਂ ਕਰਨੀ ਅਸੀਂ।
ਹਾਂ, ਮੈਂ ਤੇਰੇ ਗਲਤ।
ਹਾਂ, ਰੰਗ ਤਾਂ ਕਰਦੀ ਹੈ, ਸਕੰਜਾ ਸਕੰਜਾ ਦੰਦਾਂ
ਤੈਨੂੰ ਪਤਾ ਵੀ ਇਹ ਇਹੀ ਵੱਢਦੇ ਆ ਬੰਦਾ ਜਾਂ ਵੱਢਣਾ।
ਨਹੀਂ ਨਹੀਂ
ਜੋਗਾ ਕਰਦੀ ਨਹੀਂ।
ਜੇ ਬੰਦਾ ਇਹੀ ਵੱਢਦੇ ਆ ਵੱਢਦੇ ਆ, ਇਹ ਹੋਣਾ ਚਾਹੀਦਾ ਵਿੱਚ,
ਅੱਛਾ, ਠੀਕ ਹੈ, ਠੀਕ
ਨਹੀਂ ਨਹੀਂ ਅੰਕਲ, ਹੁਣ ਤਾਂ
ਤਾਂ ਵੱਢ
ਹੈ।
ਹਾਈਬ੍ਰਿਡ ਵੀ ਆਉਣ ਲੱਗ ਗਏ, ਹੁਣ ਤਾਂ ਹੁਣ ਮਿਕਸ ਵੀ ਆਉਣ ਲੱਗ ਗਏ, ਹੁਣ ਨਹੀਂ ਗੱਲ ਹੈਗੀ ਉਹ।
ਹੁੰਦਾ, ਨਹੀਂ ਵੱਢੇ ਨਹੀਂ ਹੁੰਦਾ।
ਉਹ ਤਾਂ ਉੱਪਰ ਗਏ ਹੋਏ। ਤੁਹਾਨੂੰ ਪਤਾ ਲੱਗਦਾ ਦੁਨੀਆਦਾਰੀ ਦਾ। ਹੱਥ ਨੇ ਮਰ ਜਾਂਦਾ।
ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।
ਦੂਰ ਵਾਲਾ ਸੁੰਦਰ ਮਹਾ।